ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ ration card scheme 2025, ਨਵੇਂ ration card apply. ਜੀ ਹਾਂ ਦੋਸਤੋ, ਪੰਜਾਬ ਵਿੱਚ ਨਵੇਂ ration card ਬਣਨੇ ਸਟਾਰਟ ਹੋ ਚੁੱਕੇ ਹਨ, ਜਿਸ ਦਾ ਐਲਾਨ ਕੱਲ 15 ਅਗਸਤ ਤੇ ਸੀਐਮ ਭਗਵੰਤ ਮਾਨ ਨੇ ਕਰ ਦਿੱਤਾ ਹੈ। ਇਸ ਦੇ ਨਾਲ ਨਵਾਂ ਨਾਮ ਵੀ ਤੁਸੀਂ ਜੋੜ ਸਕਦੇ ਹੋ। ration card ਬਣਿਆ ਤਾਂ ਇਹ ਤੁਹਾਡੇ ਲਈ ਜ਼ਰੂਰੀ ਖਬਰ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਅਗਰ ਤੁਸੀਂ ਪੰਜਾਬ ਦੇ ਵਾਸੀ ਹੋ, ਤੁਹਾਡਾ ਜੋ ration card ਹੈ ਉਹ ਪਹਿਲਾਂ ਤੋਂ ਬਣਿਆ ਹੋਇਆ ਹੈ, ਤਾਂ ਤੁਸੀਂ ਵਿੱਚ ਕਿਵੇਂ ਨਾਮ ਐਡ ਕਰ ਸਕਦੇ ਹੋ, ਉਸ ਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਨਵਾਂ ration card ਕਦੋਂ, ਕਿਵੇਂ ਅਤੇ ਕਿੱਥੇ ਬਣ ਰਿਹਾ ਹੈ, ਤਾਂ ਉਸ ਦੇ ਲਈ ਤੁਹਾਡੇ ਲਈ ਜੋ ਜ਼ਰੂਰੀ ਅਪਡੇਟ ਹੈ ਕਿ ਕਿਸ ਤਰੀਕੇ ਤੁਸੀਂ ਆਪਣਾ ਨਵਾਂ ration card ਬਣਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਕੋਈ ਵੀ ਪਰਿਵਾਰਕ ਮੈਂਬਰ ਜਿਸ ਦੇ ਨਾਮ ਤੇ ਜ਼ਮੀਨ ਨਹੀਂ ਹੋਣੀ ਚਾਹੀਦੀ ਗੀ। ਸੈਕੰਡ ਨੰਬਰ, ਤੁਹਾਡਾ ਕੋਈ ਵੀ ਪਰਸਨ ਜੌਬ, ਯਾਨੀ ਕਿ ਗਵਰਨਮੈਂਟ ਜੌਬ ਜਾਂ ਪ੍ਰਾਈਵੇਟ ਜੌਬ, ਜਿਸ ਦੀ ਸਾਲਾਨਾ ਆਮਦਨ 1 ਲੱਖ ਤੋਂ ਵੱਧ ਬਣਦੀ ਹੈ, ਨਹੀਂ ਕਰਦਾ ਹੋਣਾ ਚਾਹੀਦਾ ਗਾ। ਤੀਸਰਾ, ਤੁਹਾਡਾ ਜੋ ਵੀ ਪਰਸਨ ਤੁਹਾਡੀ ਫੈਮਿਲੀ ਮੈਂਬਰ ਹਨ, ਕੋਈ ਵੀ ਪਰਸਨ ITR fill ਨਹੀਂ ਕਰਦਾ ਹੋਣਾ ਚਾਹੀਦਾ, ਯਾਨੀ ਕਿ ਅਗਰ ਜੋ ਤੁਹਾਡੇ ਪਰਿਵਾਰਕ ਮੈਂਬਰ ITR fill ਕਰਦੇ ਹਨ ਤਾਂ ਮਤਲਬ ਤੁਸੀਂ ration card ਧਾਰਕ ਨਹੀਂ ਹੋ, ਤੁਸੀਂ ration card ਬਣਾਉਣ ਦੇ ਐਲੀਜੀਬਲ ਨਹੀਂ ਹੋ। ਇਸ ਤੋਂ ਇਲਾਵਾ ਅਗਰ ਤੁਹਾਡਾ ration card ਤੁਸੀਂ ਬਣਵਾਉਣਾ ਹੈ, ਤਾਂ ਤੁਹਾਡੇ ਪਰਿਵਾਰਕ ਮੈਂਬਰ ਵਿੱਚੋਂ ਕੋਈ ਵੀ ਵਪਾਰਿਕ ਕੰਮ, ਜਿਵੇਂ ਕਿ ਕੋਈ ਸੌਦਾਗਰੀ ਦਾ ਕੰਮ ਨਹੀਂ ਕਰਦਾ ਹੋਣਾ ਚਾਹੀਦਾ, ਕਿਉਂਕਿ ਉਸ ਦੇ ਨਾਲ ਤੁਹਾਡੇ ਜੋ ਖਾਤੇ ਵਿੱਚ ਪੇਮੈਂਟ ਆਉਂਦੀ ਜਾਂਦੀ ਰਹਿੰਦੀ ਹੈ, ਜਿਸ ਕਰਕੇ ਤੁਹਾਡੀ ਸਾਲਾਨਾ ਆਮਦਨ ਸਰਕਾਰ ਵੱਲ ਜ਼ਿਆਦਾ ਸ਼ੋਅ ਕਰ ਜਾਂਦੀ ਹੈ। ਔਰ ਇਸ ਤੋਂ ਇਲਾਵਾ ਚਾਰ ਪਹੀਏ ਵਹੀਕਲ, ਤੁਹਾਡੇ ਕੋਲ ਕੋਈ ਵਾਹਨ ਨਹੀਂ ਹੋਣਾ ਚਾਹੀਦਾ, ਜਿਵੇਂ ਕਿ ਤੁਹਾਡੀ ਪਰਸਨਲ ਕਾਰ, ਗੱਡੀ। ਜੋ ਡਰਾਈਵਰੀ ਦਾ ਕੰਮ ਕਰਦੇ ਹਨ ਉਹਨਾਂ ਦੀ ਕੋਈ ਦਿੱਕਤ ਨਹੀਂ ਹੈ, ਲੇਕਿਨ ਜਿਨ੍ਹਾਂ ਕੋਲ ਆਪਣੀ ਪਰਸਨਲ ਕਾਰ ਜਾਂ ਫਿਰ ਪਰਸਨਲ ਕੋਈ ਗੱਡੀ ਹੈ, ਉਹ ਇਸ ration card ਦੇ ਲਈ ਐਲੀਜੀਬਲ ਨਹੀਂ ਹੋਵੇਗਾ। ਔਰ ਇਸ ਤੋਂ ਇਲਾਵਾ ਹੋਰ ਵੀ ਸਰਕਾਰ ਦੀਆਂ ਸ਼ਰਤਾਂ ਨੇ, ਜਿਵੇਂ ਕਿ ਤੁਹਾਡੇ ਪਹਿਲਾ ration card ਜੇ ਬਣਿਆ, ਉਸ ਦੇ ਵਿੱਚ ਤੁਸੀਂ ਬਲੌਕ ਲਿਸਟ ਵਿੱਚ ਨਹੀਂ ਹੋਣੇ ਚਾਹੀਦੇ ਕਿ ਤੁਹਾਡੇ ਘਰ ਵਿੱਚ ਏਸੀ ਵਰਗੀ ਕੋਈ ਡਿਵਾਈਸ, ਯਾਨੀ ਕਿ ਜੋ ਮਸ਼ੀਨਰੀ ਹੈ, ਨਹੀਂ ਲੱਗੀ ਹੋਣੀ ਚਾਹੀਦੀ, ਕਿਉਂਕਿ ਜਿਨ੍ਹਾਂ ਦੇ ਘਰਾਂ ਵਿੱਚ ਏਸੀ ਵਰਗੀਆਂ ਚੀਜ਼ਾਂ ਲੱਗੀਆਂ ਹਨ, ਸਰਕਾਰ ਅਕੋਰਡਿੰਗ ਜਿਹੜਾ ਪਰਸਨ 60-60 ਹਜ਼ਾਰ ਰੁਪਏ ਦਾ ਏਸੀ ਲਗਵਾ ਸਕਦਾ, ਬਿੱਲ ਭਰ ਸਕਦਾ ਉਸ ਦਾ ਹਰ ਮਹੀਨੇ 10-10 ਹਜ਼ਾਰ ਰੁਪਏ, ਉਹਨਾਂ ਨੂੰ ration card ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਇਹ ਸਿਰਫ ਔਰ ਸਿਰਫ ਗਰੀਬ ਲੋਕਾਂ ਲਈ ਸ਼ੁਰੂ ਕੀਤੀ ਗਈ ਸਕੀਮ ਹੈ।
ਇਸ ਕਰਕੇ ਇਹ ਰੂਲਸ ਦੇ ਅਕੋਰਡਿੰਗ ਅਗਰ ਤੁਸੀਂ ਸਹੀ ਹੋ ਤਾਂ ਤੁਸੀਂ ration card ਬਣਵਾਉਣਾ ਹੈ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਫਾਰਮ ਫਿਲ ਕਰਨਾ ਹੋਵੇਗਾ, ਜਿਹੜਾ ਕਿ ਆਪਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਉੱਪਰ ਵੀ ਸ਼ੇਅਰ ਕਰ ਦੇਵਾਂਗੇ। ਤਾਂ ਇਹ ਹੈ ਜੀ ਉਹ ਫਾਰਮ ਜਿਹੜਾ ਤੁਸੀਂ ਫਿਲ ਕਰਨਾ ਆ। ਫਿਲ ਕਰਨ ਤੋਂ ਬਾਅਦ ਤੁਹਾਡੇ ਪਿੰਡ ਦੇ ਮੁਖੀ, ਯਾਨੀ ਕਿ ਤੁਹਾਡੇ ਪਿੰਡ ਦੇ ਸਰਪੰਚ ਤੋਂ ਸਿਗਨੇਚਰ ਕਰਾਉਣੇ ਹੋਣਗੇ। ਉਸ ਦੇ ਨਾਲ ਪੂਰੇ ਪਰਿਵਾਰਕ ਮੈਂਬਰ ਦੇ ਨਾਮ ਲਿਖਣਗੇ, ਤੁਹਾਡਾ ਸਿਗਨੇਚਰ ਹੋਵੇਗਾ। ਪਟਵਾਰੀ ਤੋਂ ਵੀ ਸਿਗਨੇਚਰ ਕਰਾਉਣੇ ਪੈਣਗੇ, ਕਿਉਂਕਿ ਪਟਵਾਰੀ ਸਿਗਨੇਚਰ ਤਾਂ ਕਰੇਗਾ ਅਗਰ ਤੁਹਾਡੇ ਕੋਲ ਜ਼ਮੀਨ ਨਹੀਂ ਹੈ। ਅਗਰ ਤੁਹਾਡੇ ਕੋਲ ਜ਼ਮੀਨ ਹੋਈ ਤਾਂ ਪਟਵਾਰੀ ਜਿੰਨੀ ਵੀ ਤੁਹਾਡੀ ਜ਼ਮੀਨ ਹੋਏਗੀ, ਸਿਗਨੇਚਰ ਕਰਨ ਦੇ ਨਾਲ ਨਾਲ ਉਸ ਦਾ ਵੇਰਵਾ ਵੀ ਲਿਖ ਦਿੰਦੇ ਹਨ। ਤਾਂ ਇਹ ਚੀਜ਼ਾਂ ਤੁਸੀਂ ਜ਼ਰੂਰ ਦੇਖਣਾ। ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਦੇ ਸਿਗਨੇਚਰ, ਉਹ ਤੁਸੀਂ ਆਪਣੇ ਜੋ ਪੇਂਡੂ ਤੁਹਾਡੇ ਕਮਿਸ਼ਨਰ ਹੈ, ਤੁਹਾਡੇ ਬਲਾਕ ਦਾ ਇੰਚਾਰਜ ਹੈ, ਉਹਨਾਂ ਤੋਂ ਸਿਗਨੇਚਰ ਕਰਾਉਣੇ ਪੈਣਗੇ। ਤਾਂ ਇਹ ਜੋ ਸਿਗਨੇਚਰ ਹਨ, ਤਿੰਨ ਪਰਸਨ ਦੇ ਸਿਗਨੇਚਰ ਹੋਣਗੇ। ਉਸ ਤੋਂ ਬਾਅਦ ਤੁਸੀਂ ਦਫ਼ਤਰ ਦੇ ਵਿੱਚ ਜਾ ਕੇ ਆਪਣੇ ਫਾਰਮ ਨੂੰ ਜਮ੍ਹਾਂ ਕਰਵਾ ਸਕਦੇ ਹੋ ਜਾਂ ਫਿਰ ਆਪਣੇ ਪਿੰਡ ਦੇ ਡਿਪੂ ਹੋਲਡਰ ਨੂੰ ਵੀ ਆਪਣਾ ਫਾਰਮ ਜਮ੍ਹਾਂ ਕਰਵਾ ਸਕਦੇ ਹੋ। ਤਾਂ ਇਸ ਤਰੀਕੇ ਜੋ ration card ਹਨ, ਉਹ ਆਫਲਾਈਨ ਹੀ ਬਣਾਏ ਜਾ ਰਹੇ ਹਨ। ਤਾਂ ਤੁਸੀਂ ਵੀ ਆਪਣਾ ration card ਬਣਾਉਣਾ ਹੈ ਤਾਂ ਤੁਹਾਡੇ ਲਈ ਇਹ ਬਹੁਤ ਵਧੀਆ ਸਕੀਮ ਹੈ, ਕਿਉਂਕਿ ਬਹੁਤ ਸਾਰੇ ਲੋਕ ਪਿਛਲੇ 1-2 ਸਾਲ ਤੋਂ ਕਮੈਂਟ ਕਰ ਰਹੇ ਸੀ ਕਿ ration card ਕਦੋਂ ਬਣਨਗੇ, ਸਾਡਾ ration card ਨਹੀਂ ਬਣਿਆ, ਅਸੀਂ ration card ਬਣਾਉਣਾ ਹੈ। ਤਾਂ ਉਹਨਾਂ ਨੂੰ ਇਹ ਖੁਸ਼ਖਬਰੀ ਉਹਨਾਂ ਲਈ ਆ ਚੁੱਕੀ ਹੈ ਕਿ ਉਹਨਾਂ ਦੇ ration card ਬਣਨੇ ਸਟਾਰਟ ਹੋ ਚੁੱਕੇ ਹਨ। ਅਗਲੀ ਅਪਡੇਟ, ਨਵੇਂ ration card ਵਿੱਚ ਤੁਸੀਂ ਅਗਰ ਨਾਮ ਜੋੜਨਾ, ਯਾਨੀ ਕਿ ਤੁਹਾਡਾ ਪਹਿਲਾਂ ਤੋਂ ਪਰਿਵਾਰਕ ਦਾ ਮੈਂਬਰ ਦਾ ration card ਬਣਿਆ, ਤੁਹਾਡੇ ਬੱਚੇ ਦਾ ਨਵਾਂ ਬਰਥ ਹੋਇਆ, ਉਸ ਦਾ ਨਾਮ ration card ਵਿੱਚ ਨਹੀਂ ਹੈ, ਉਸ ਦਾ ਆਧਾਰ ਕਾਰਡ ਬਣ ਚੁੱਕਿਆ ਹੈ, ਤਾਂ ਤੁਸੀਂ ਨਵਾਂ ration card ਵਿੱਚ ਜਾਂ ਪੁਰਾਣੇ ration card ਵਿੱਚ ਉਸ ਦਾ ਨਾਮ ਕਿਵੇਂ ਦਰਜ ਕਰ ਸਕਦੇ ਹੋ? ਇਸ ਦੇ ਲਈ ਇੱਕ ਸੌਫਟਵੇਅਰ ਹੈ ਜੋ ਤੁਸੀਂ ਪਲੇ ਸਟੋਰ ਤੇ ਜਾ ਕੇ ਸਰਚ ਕਰ ਸਕਦੇ ਹੋ, ਮੇਰਾ ਰਾਸ਼ਨ 2.0। ਇਹ ਇੱਕ ਐਪ ਹੈ, ਐਪ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕਿਸ ਤਰੀਕੇ ਹੋਵੇਗਾ। ਇਹ ਐਪ ਹੈ, ਇਸ ਤਰੀਕੇ ਦਾ ਲੋਗੋ ਲੱਗਿਆ ਐਪ ਦੇ ਉੱਪਰ। ਇਸ ਐਪ ਨੂੰ ਤੁਸੀਂ ਕਰ ਲੈਣਾ ਹੈ ਇੰਸਟਾਲ। ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਪਰਸਨ ਦੇ ਨਾਮ ਤੇ ration card ਹੈ, ਉਸ ਤੇ ration card ਨਾਲ ਲੌਗਇਨ ਕਰਨਾ ਹੈ, ਜੋ ਕਿ ਡੈਸ਼ਬੋਰਡ ਇਸ ਤਰੀਕੇ ਖੁੱਲ ਜਾਏਗਾ। ਉਸ ਤੋਂ ਬਾਅਦ ਜੋ ਤੁਹਾਡਾ ration card ਹੈ, ਉਸ ਦੇ ਵਿੱਚ ਤੁਹਾਨੂੰ ਇੱਥੇ ਦੇਖੋਗੇ ਆਪਸ਼ਨ ਮਿਲੇਗੀ ਐਡ ਨਿਊ ਮੈਂਬਰ ਦੀ। ਤਾਂ ਜਿੱਥੇ ਤੁਹਾਨੂੰ ਐਡ ਨਿਊ ਮੈਂਬਰ ਦੀ ਆਪਸ਼ਨ ਮਿਲ ਜਾਂਦੀ ਹੈ, ਇਸ ਦਾ ਮਤਲਬ ਉੱਥੇ ਤੁਸੀਂ ਆਪਣੇ ਉਸ ਮੈਂਬਰ ਨੂੰ ਐਡ ਕਰ ਸਕਦੇ ਹੋ ਜਿਸ ਦਾ ਨਾਮ ration card ਵਿੱਚ ਦਰਜ ਨਹੀਂ ਹੈ। ਉਸ ਦੀ ਜੋ ਵੀ ਡਿਟੇਲ ਫਿਲ ਕਰਨੀ ਹੈ, ਬਿਲਕੁਲ ਸਹੀ ਡਿਟੇਲ ਫਿਲ ਕਰਦੇ ਜਾਓ ਤਾਂ ਕਿ ਤੁਹਾਡਾ ration card ਸਹੀ ਅਪਰੂਵਲ ਹੋ ਸਕੇ ਅਤੇ ਤੁਹਾਡਾ ਨਵਾਂ ਮੈਂਬਰ ਦਾ ਨਾਮ ਵੀ ration card ਵਿੱਚ ਐਡ ਹੋ ਜਾਵੇ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਜੋ ਲੜਕੀਆਂ ਦੇ ਵਿਆਹ ਹੋ ਚੁੱਕੇ ਹਨ ਅਤੇ ਉਹ ਆਪਣਾ ਘਰ ਛੱਡ ਕੇ ਜਾ ਚੁੱਕੇ ਹਨ, ਤਾਂ ਉਹਨਾਂ ਲਈ ਵੀ ਸਰਕਾਰ ਨੇ ਇਹੀ ਅਪੀਲ ਕੀਤੀ ਹੈ ਕਿ ਉਹਨਾਂ ਦਾ ration card ਦੇ ਵਿੱਚੋਂ ਨਾਮ ਡਿਲੀਟ ਕਰਵਾ ਦਿਓ, ਤਾਂ ਜੋ ਜੋ ਲੜਕੀ ਹੈ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਆਪਣੇ ਹਸਬੰਡ ਦੇ ਨਾਲ, ਅਗਰ ਉਹ ਵੀ ਗਰੀਬ ਪਰਿਵਾਰ ਨਾਲ ਸੰਬੰਧ ਹਨ, ਤਾਂ ਉੱਥੇ ਉਹ ਆਪਣਾ ration card ਵਿੱਚ ਨਾਮ ਦਰਜ ਕਰਵਾ ਸਕਦੇ ਹਨ ਜਾਂ ਫਿਰ ਨਵਾਂ ration card ਬਣਵਾ ਸਕਦੇ ਹਨ। ਤਾਂ ਇਸ ਤਰੀਕੇ ਜੋ ration card ਸਕੀਮ ਸ਼ੁਰੂ ਕੀਤੀ ਗਈ ਹੈ, ਇਸ ਦਾ ਤੁਸੀਂ ਲਾਭ ਉਠਾ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਅਗਰ ਜੋ ਨਵੀਂ ਲੜਕੀ ਵਿਆਹ ਕੇ ਆਈ ਹੈ ਉਸ ਦਾ ration card ਪਹਿਲਾਂ ਵਾਲੇ ਵਿੱਚ ਨਾਮ ਪਵਾਉਣਾ ਚਾਹੀਦਾ ਹੈ ਜਾਂ ਨਵਾਂ ration card ਬਣਵਾਉਣਾ ਚਾਹੀਦਾ ਹੈ? ਤਾਂ ਹੁਣ ਧਿਆਨ ਨਾਲ ਸੁਣੋ, ਅਗਰ ਘਰ ਦੇ ਵਿੱਚ, ਜਿਸ ਘਰ ਵਿੱਚ ਤੁਹਾਡੀ ਲੜਕੀ ਵਿਆਹ ਕੇ ਗਈ ਹੈ, ਅਗਰ ਉਸ ਘਰ ਵਿੱਚ ਸਹੁਰਾ, ਸੱਸ ਯਾਨੀ ਕਿ ਮੁੰਡੇ ਦੇ ਮਾਤਾ ਪਿਤਾ ਤੇ ਮੁੰਡਾ ਇਕੱਲਾ ਹੀ ਹੈ, ਤਾਂ ਉਹਨਾਂ ਦੇ ration card ਵਿੱਚ ਹੀ ਨਾਮ ਐਡ ਕਰਵਾ ਲੈਣਾ ਸਭ ਤੋਂ ਬੈਸਟ ਹੈ, ਕਿਉਂਕਿ ਅਗਰ ਇਕੱਠਾ ਪਰਿਵਾਰ ਰਹਿ ਰਿਹਾ, ਜੁਆਇੰਟ ਫੈਮਿਲੀ ਹੈ, ਤਾਂ ਉਹਨਾਂ ਨੂੰ ਇੱਕੋ ration card ਵਿੱਚ ਹੀ ਨਵਾਂ ਨਾਮ, ਜਿੰਨੇ ਵੀ ਨਵੇਂ ਮੈਂਬਰ ਆਉਂਦੇ ਹਨ ਉਹਨਾਂ ਦਾ ਨਾਮ ਐਡ ਕਰਵਾ ਲੈਣਾ ਚਾਹੀਦਾ। ਲੇਕਿਨ ਜ਼ਿਆਦਾਤਰ ਆਪਣੇ ਪੰਜਾਬ ਵਿੱਚ ਦੇਖਣ ਨੂੰ ਮਿਲਿਆ ਕਿ ਦੋ ਬੱਚਿਆਂ, ਅਗਰ ਉਹ ਲੜਕੇ ਹਨ, ਦੋਨੇ ਦੀ ਮੈਰਿਜ ਹੋ ਗਈ ਤਾਂ ਅਲੱਗ-ਅਲੱਗ ਹੋ ਜਾਂਦੇ ਹਨ। ਅਗਰ ਤੁਸੀਂ ਅਲੱਗ-ਅਲੱਗ ਹੋ ਚੁੱਕੇ ਹੋ ਤਾਂ ਤੁਹਾਡਾ ration card ਤੁਹਾਨੂੰ ਅਲੱਗ-ਅਲੱਗ ਬਣਾਉਣ ਵਿੱਚ ਫਾਇਦਾ ਹੈ, ਕਿਉਂਕਿ ਸਰਕਾਰ ਵੱਲੋਂ ਕੁਝ ਸਹੂਲਤਾਂ ration card ਤੇ ਦਿੱਤੀਆਂ ਜਾਂਦੀਆਂ। ਤਾਂ ਯਾਨੀ ਕਿ ਅਗਰ ਤੁਹਾਡਾ ਪਰਿਵਾਰ ਅਲੱਗ-ਅਲੱਗ ਹੋ ਚੁੱਕਿਆ, ਤੁਹਾਡੇ ਕੋਲ ration card ਹਾਲੇ ਵੀ ਇੱਕ ਚੱਲ ਰਿਹਾ, ਤਾਂ ਮਤਲਬ ਇੱਕੋ ਸਹੂਲਤ ਮਿਲੇਗੀ। ਜਿਵੇਂ ਕਿ ਹੁਣ ਆਪਾਂ ਗੱਲ ਕਰਦੇ ਹਾਂ LPG cylinder ਦੀ। ਸਰਕਾਰ ਵੱਲੋਂ LPG cylinder ਇੱਕ ration card ਤੇ ਇੱਕੋ ਮਿਲਦਾ ਹੈ। ਅਗਰ ਤੁਹਾਡੇ ਦੋ ਪਰਿਵਾਰ ਹੋ ਚੁੱਕੇ ਹਨ ਜਾਂ ਤਿੰਨ ਹੋ ਚੁੱਕੇ ਹਨ, ਲੇਕਿਨ ration card ਇੱਕ ਹੈ, ਇੱਕੋ ਹੀ ਤੁਹਾਨੂੰ ਗੈਸ ਸਿਲੰਡਰ ਮਿਲੇਗਾ। ਤਾਂ ਬਾਅਦ ਵਿੱਚ ਰੌਲਾ ਇਸ ਚੀਜ਼ ਦਾ ਪੈਂਦਾ ਕਿ ਸਾਡੇ ਦੋ ਪਰਿਵਾਰ ਨੇ, ਸਾਨੂੰ ਦੋ ਸਿਲੰਡਰ ਦਿਓ, ਜਾਂ ਫਿਰ ਸਿਲੰਡਰ ਇੱਕ ਨੂੰ ਮਿਲਦਾ ਹੈ, ਦੂਜਿਆਂ ਨੂੰ ਪ੍ਰਾਈਵੇਟ ਕਨੈਕਸ਼ਨ ਲੈਣਾ ਪੈਂਦਾ, ਜਿਸ ਕਰਕੇ ਉਹਨਾਂ ਨੂੰ ਜ਼ਿਆਦਾ ਪੈਸੇ ਦੇਣੇ ਪੈਂਦੇ ਹਨ, ਪਲੱਸ ਉਹਨਾਂ ਦਾ ਖਰਚਾ ਵੀ ਜ਼ਿਆਦਾ ਹੁੰਦਾ ਹੈ। ਤਾਂ ਇਹ ਸੀ ਅੱਜ ਦੀ ਮੇਨ ਤੇ ਖਾਸ ਅਪਡੇਟ। ਇਸ ਤੋਂ ਇਲਾਵਾ ration card ਸੰਬੰਧੀ ਕੋਈ ਵੀ ਅਪਡੇਟ ਹੋਵੇ ਜਾਂ ਤੁਸੀਂ ਨਵਾਂ ration card ਬਣਾਉਣਾ ਹੈ, ration card ਵਿੱਚ ਨਾਮ ਐਡ ਕਰਵਾਉਣਾ, ਤਾਂ ਤੁਸੀਂ ਆਪਣੇ WhatsApp number 7696672041 ਤੇ WhatsApp message ਕਰ ਸਕਦੇ ਹੋ ਅਤੇ ਹੋਰ ਨਵੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।